ਟੀਵੀ ਚੈਨਲ ਸੁਣਨ ਵਾਲੇ ਵੀਰੋ, ਭੈਣੋ, ਨੌਜਵਾਨੋ, ਸਾਰੇ ਇੱਕ ਵਾਰੀ ਫਤਿਹ ਦੀ ਸਾਂਝ ਕਰ ਲਈਏ। ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਇੱਕ ਵੱਖਰੀ ਕਿਸਮ ਦਾ ਵਿਸ਼ਾ ਲੈ ਕੇ ਤੁਹਾਡੇ ਨਾਲ ਸਾਂਝ ਪਾਉਣ ਲੱਗਿਆ ਹਾਂ। ਇਹ ਹੈ ਸਰਦਾਰ ਭਗਵੰਤ ਸਿੰਘ ਜੀ ਮਾਨ ਨੂੰ ਬੇਨਤੀ, ਜੋ ਕਿ ਮੁੱਖ ਮੰਤਰੀ ਨੇ ਪੰਜਾਬ ਦੇ। ਤੇ ਉਹਨਾਂ ਨੂੰ ਇਹ ਬੇਨਤੀ ਮੈਂ ਤਾਂ ਕਰਨ ਲੱਗਿਆ ਕਿਉਂਕਿ ਬੜੇ ਲੰਮੇ ਸਮੇਂ ਤੋਂ ਮੈਂ ਇਹਨਾਂ ਦੇ ਹੱਕ ਦੇ ਵਿੱਚ ਹੀ ਬੋਲਦਾ ਆਇਆ, ਇਹਨਾਂ ਦੀ ਆਲੋਚਨਾ ਕਦੀ ਨਹੀਂ ਕੀਤੀ। ਹੁਣ ਵੀ ਇਹਨਾਂ ਨੂੰ ਕੇਵਲ ਸੁਝਾਅ ਦੇਣ ਲੱਗਿਆ, ਕਿਉਂਕਿ ਪਹਿਲਾਂ ਜਿਹੜੇ ਕਿ ਬਹੁਤ ਹੀ ਭ੍ਰਿਸ਼ਟ ਲੀਡਰ ਅਤੇ ਜਿਨ੍ਹਾਂ ਨੇ ਪੰਜਾਬ ਦਾ ਬਹੁਤ ਵੱਡਾ ਨੁਕਸਾਨ ਕੀਤਾ, ਉਹਨਾਂ ਦੀਆਂ ਬਦਬਖਤੀਆਂ ਦੇ ਕਾਰਨ ਇੱਥੋਂ ਦੀ ਜਨਤਾ ਨੇ ਉਹਨਾਂ ਨੂੰ ਗੱਦੀ ਤੋਂ ਉਤਾਰ ਦਿੱਤਾ ਤੇ ਭਗਵੰਤ ਸਿੰਘ ਮਾਨ ਆਮ ਆਦਮੀ ਪਾਰਟੀ ਨੂੰ, ਜਿਨ੍ਹਾਂ ਨੂੰ ਬਹੁਤਿਆਂ ਨੂੰ ਕੋਈ ਜਾਣਦਾ ਵੀ ਨਹੀਂ ਸੀ, ਉਹਨਾਂ ਸਾਰਿਆਂ ਨੂੰ ਐਮਐਲਏ ਬਣਾ ਦਿੱਤਾ ਤੇ ਦੂਜੀਆਂ ਪਾਰਟੀਆਂ ਦਾ ਲਗਭਗ ਪੰਜਾਬ ਦੇ ਵਿੱਚੋਂ ਸਫਾਇਆ ਕਰ ਦਿੱਤਾ। ਤੇ ਇਹਦਾ ਕਾਰਨ ਇਹ ਸੀ ਕਿ ਉਹਨਾਂ ਪਾਰਟੀਆਂ ਤੋਂ ਲੋਕੀ ਬੜੇ ਲੰਮੇ ਸਮੇਂ ਤੋਂ ਦੁਖੀ ਸਨ, ਆਵਾਜ਼ਾਰ ਸਨ ਤੇ ਉਹਨਾਂ ਦੀਆਂ ਜਿਹੜੀਆਂ ਮੰਦੀਆਂ ਕਰਤੂਤਾਂ ਸੀ ਉਹਨਾਂ ਤੋਂ ਵਾਕਫ ਵੀ ਹੋ ਗਏ ਸਨ ਤੇ ਤਾਂ ਉਹਨਾਂ ਨੇ ਬਦਲ ਚਾਹਿਆ ਸੀ। ਤੇ ਹੁਣ ਮੈਂ ਭਗਵੰਤ ਸਿੰਘ ਮਾਨ ਜੀ ਨੂੰ ਬੇਨਤੀ ਕਰਨੀ ਚਾਹੁੰਦਾ ਤੇ ਬਾਕੀ ਆਮ ਆਦਮੀ ਪਾਰਟੀ ਦੇ ਜਿਹੜੇ ਵੀ ਲੀਡਰ ਨੇ, ਜਿਹੜੇ ਵੀ ਐਮਐਲਏ ਨੇ, ਮੈਂਬਰ ਪਾਰਲੀਮੈਂਟ ਨੇ, ਜੇ ਕਿਤੇ ਉਹਨਾਂ ਨੇ ਆਪਣੀਆਂ ਜ਼ਿੰਮੇਵਾਰੀਆਂ ਚੰਗੀ ਤਰ੍ਹਾਂ ਨਾ ਨਿਭਾਈਆਂ, ਕਮੀਆਂ ਕਮਜ਼ੋਰੀਆਂ ਰਹਿੰਦੀਆਂ ਗਈਆਂ, ਤਾਂ ਫਿਰ ਉਹੀ ਬੇਈਮਾਨ ਟੋਲਾ ਦੁਬਾਰਾ ਮੁੜ ਕੇ ਆ ਜਾਵੇਗਾ। ਲੋਕਾਂ ਦਾ ਸੁਭਾਅ ਬਦਲਦਿਆਂ ਬਹੁਤਾ ਚਿਰ ਨਹੀਂ ਲੱਗਦਾ ਹੁੰਦਾ। ਤੇ ਤੁਹਾਡੇ ਤੇ ਵੀ ਇਹਨਾਂ ਨੇ ਆ ਕੇ ਬਦਲੇ ਦੀ ਭਾਵਨਾ ਨਾਲ ਤਰ੍ਹਾਂ ਤਰ੍ਹਾਂ ਦੇ ਮੁਕੱਦਮੇ ਬਣਾ ਦੇਣੇ ਨੇ, ਤੁਹਾਨੂੰ ਬਦਨਾਮ ਵੀ ਕਰ ਦੇਣਾ ਤੇ ਨਾਲੇ ਇਹਨਾਂ ਦੀ ਮੁੜ ਕੇ ਪੱਕੀ ਹਕੂਮਤ ਹੋ ਜਾਣੀ ਹੈ। ਤੇ ਫਿਰ ਕੋਈ ਚਾਰਾ ਨਹੀਂ ਚੱਲਣਾ, ਪਤਾ ਨਹੀਂ ਕਿਤਨੀ ਦੇਰ ਤੱਕ ਪੰਜਾਬ ਨੇ ਮਿੱਟੀ ਘੱਟੇ 'ਚ ਰੁਲਦਾ ਰਹਿਣਾ। ਹੁਣ ਮੈਂ ਇੱਕ ਇੱਕ ਚੀਜ਼ ਇਹਨਾਂ ਦੇ ਸਾਹਮਣੇ ਰੱਖਣ ਲੱਗਿਆ ਕਿ ਇਸ ਵਿੱਚ ਕੋਈ ਸ਼ੱਕ ਨਹੀਂ ਕਿ ਅਕਾਲੀ ਅਤੇ ਕਾਂਗਰਸ ਸਰਕਾਰਾਂ ਨੇ ਪੰਜਾਬ ਨੂੰ ਬੇਹੱਦ ਲੁੱਟਿਆ ਤੇ ਬੇਹੱਦ ਕੁੱਟਿਆ ਤੇ ਉਹਦੇ ਕਾਰਨ ਕਰਕੇ ਇਹਨਾਂ ਨੂੰ ਸਜ਼ਾ ਭਾਵੇਂ ਦਿੱਤੀ ਗਈ ਹੈ ਲੋਕਾਂ ਵੱਲੋਂ, ਪਰ ਬਹੁਤ ਲੇਟ, ਬਹੁਤ ਲੇਟ। ਇਹਨਾਂ ਨੇ ਤਾਂ ਇੱਕ ਤਰ੍ਹਾਂ ਦੀ ਵਾਰੀ ਬੰਨ੍ਹੀ ਹੋਈ ਸੀ, ਇੱਕ ਵਾਰੀ ਕਾਂਗਰਸ ਆ ਗਈ, ਇੱਕ ਵਾਰੀ ਅਕਾਲੀ ਆ ਗਏ ਤੇ ਦੋਵੇਂ ਹੱਥੀਂ ਪੰਜਾਬ ਨੂੰ ਲੁੱਟ ਕੇ ਖਾਂਦੇ ਰਹੇ ਨੇ, ਵੱਡੀਆਂ ਵੱਡੀਆਂ ਜਾਇਦਾਦਾਂ ਬਣਾਉਂਦੇ ਰਹੇ ਨੇ। ਜਿਵੇਂ ਕਿ ਮੌਜੂਦਾ ਸਮੇਂ ਦੀ ਸਰਕਾਰ ਬਹੁਤ ਹੱਦ ਤੱਕ ਇਹਨਾਂ ਦੇ ਬਾਰੇ ਪੜਤਾਲਾਂ ਕਰਵਾ ਕੇ ਕੁਝ ਸੱਚ ਸਾਹਮਣੇ ਲਿਆਉਣ ਦਾ ਉਪਰਾਲਾ ਕਰ ਰਹੀ ਹੈ, ਪਰ ਅਜੇ ਹੋਰ ਬਹੁਤ ਕੁਝ ਛੁਪਿਆ ਹੋਇਆ ਹੈ। ਜੇ ਇਹਨੂੰ ਸਾਹਮਣੇ ਨਾ ਲਿਆਂਦਾ ਤੇ ਦੋਸ਼ੀਆਂ ਨੂੰ ਸਜ਼ਾ ਨਾ ਦਿੱਤੀ ਗਈ ਤਾਂ ਫਿਰ ਦੁਬਾਰਾ ਤੁਹਾਡਾ ਇਹੋ ਹੀ ਹਾਲ ਹੋਣਾ ਹੈ ਜਿਹੜਾ ਕਿ ਪਹਿਲਾਂ ਵਾਲੀਆਂ ਪਾਰਟੀਆਂ ਕਾਂਗਰਸ ਅਤੇ ਅਕਾਲੀਆਂ ਦਾ ਹਾਲ ਹੋਇਆ ਸੀ।
ਇੱਥੇ ਇੱਕ ਗੱਲ ਮੈਂ ਕਹਿਣ ਲੱਗਿਆ ਕਿ ਕੁਝ ਕੁ ਨਸ਼ਾ ਤਸਕਰ ਅਤੇ ਗੁੰਡੇ ਗਰੋਹਾਂ ਦੀ ਜਾਇਦਾਦ ਸਰਕਾਰ ਵੱਲੋਂ ਬਹੁਤ ਥਾਵਾਂ ਤੇ ਜ਼ਬਤ ਕੀਤੀ ਗਈ ਹੈ। ਉਹ ਯੂਪੀ 'ਚ ਵੀ ਹੋਈ ਹੈ, ਹੋਰਨਾਂ ਸੂਬਿਆਂ 'ਚ ਵੀ ਹੋਈ ਹੈ ਤੇ ਪੰਜਾਬ ਦੇ ਵਿੱਚ ਵੀ ਇਹਦੀ ਸ਼ੁਰੂਆਤ ਕੀਤੀ ਗਈ ਹੈ। ਜਿਹੜੇ ਕਿ ਗੁੰਡੇ ਅਨਸਰ ਨੇ ਤੇ ਵੱਡੇ ਵੱਡੇ ਉਹਨਾਂ ਨੇ ਗਰੋਹ ਬਣਾਏ ਹੋਏ ਨੇ, ਫਿਰੌਤੀਆਂ ਲੈਂਦੇ ਨੇ, ਨਸ਼ਿਆਂ ਦੀ ਤਸਕਰੀ ਕਰਦੇ ਨੇ, ਤੇ ਉਹਨਾਂ ਦੀ ਜਾਇਦਾਦ ਵੀ ਜਦੋਂ ਪੁਲਿਸ ਨੇ ਪੜਤਾਲ ਕੀਤੀ ਕਿ ਨਜਾਇਜ਼ ਪੈਸੇ ਦੇ ਨਾਲ ਇਹ ਜਾਇਦਾਦ ਬਣਾਈ ਗਈ ਹੈ, ਉਹ ਜਾਇਦਾਦ ਜ਼ਬਤ ਕਰ ਲਈ ਗਈ ਹੈ, ਉੱਥੇ ਬੋਰਡ ਲਾ ਦਿੱਤੇ ਗਏ ਨੇ। ਪਰ ਸੋਚਣਾ ਤਾਂ ਇਹ ਬਣਦਾ ਹੈ ਕਿ ਜਿਹੜੇ ਰਾਜਨੀਤਿਕ ਲੀਡਰਾਂ ਨੇ ਅਤੇ ਹੋਰ ਵੱਡੇ ਅਫਸਰਾਂ ਨੇ ਨਜਾਇਜ਼ ਤਰੀਕੇ ਨਾਲ ਜਾਇਦਾਦਾਂ ਬਣਾਈਆਂ ਨੇ, ਕੀ ਉਹਨਾਂ ਦੀਆਂ ਜਾਇਦਾਦਾਂ ਜ਼ਬਤ ਕਰਨ ਦਾ ਕਾਨੂੰਨ ਨਹੀਂ ਬਣਾਉਣਾ ਚਾਹੀਦਾ? ਉਹਨਾਂ ਦਾ ਇੰਨਾ ਪੈਸਾ ਉਹਨਾਂ ਕੋਲੇ ਕਿੱਥੋਂ ਆਇਆ? ਕੀ ਉਹ ਸਰਕਾਰ ਉਹਨਾਂ ਤੋਂ ਵਾਪਸ ਨਹੀਂ ਲੈ ਸਕਦੀ? ਉਸੇ ਪੈਸੇ ਨੂੰ ਕੀ ਲੋਕ ਭਲਾਈ ਦੇ ਕੰਮਾਂ ਤੇ ਸਰਕਾਰ ਨਹੀਂ ਲਾ ਸਕਦੀ? ਫਿਰ ਅਗਲੀ ਗੱਲ, ਜਾਇਦਾਦ ਕੁਰਕ ਕਰਕੇ ਤਾਲੇ ਲਾ ਕੇ ਉਸ ਨੂੰ ਵਿਹਲੀ ਛੱਡ ਦਿੱਤਾ ਜਾਂਦਾ ਹੈ ਤੇ ਉਹ ਬਿਲਡਿੰਗਾਂ ਤਕਰੀਬਨ ਢਹਿ ਜਾਂਦੀਆਂ ਨੇ, ਬਰਬਾਦ ਹੋ ਜਾਂਦੀਆਂ ਨੇ, ਅੰਦਰ ਘਾਹ ਉੱਗ ਪੈਂਦਾ, ਉੱਥੇ ਇਉਂ ਕਹਿ ਲਈਏ ਕਾਂ ਬੋਲਦੇ ਨੇ। ਜੇ ਉਸੇ ਜਾਇਦਾਦ ਨੂੰ ਕੁਰਕ ਕਰਨਾ ਹੈ ਤਾਂ ਫਿਰ ਉਹਨੂੰ ਨਿਲਾਮ ਕੀਤਾ ਜਾਵੇ, ਉਹਨੂੰ ਢਾਉਣ ਦੀ ਥਾਂ ਤੇ ਬਰਬਾਦ ਹੋਣ ਤੋਂ ਬਚਾਉਣ ਵਾਸਤੇ ਖੁੱਲ੍ਹੇ ਆਮ ਅਖਬਾਰਾਂ 'ਚ ਇਸ਼ਤਿਹਾਰ ਦੇ ਕੇ ਉਹਦੀ ਨਿਲਾਮੀ ਕਰਵਾਈ ਜਾਵੇ। ਜਿਹੜਾ ਕਰੋੜਾਂ ਅਰਬਾਂ ਰੁਪਈਆ ਉਸ ਜਾਇਦਾਦ ਦਾ ਵਟਿਆ ਜਾਂਦਾ ਹੈ, ਉਹਨੂੰ ਫਿਰ ਲੋਕਾਂ ਦੇ ਭਲੇ ਵਾਸਤੇ ਖਰਚ ਕਰ ਦਿੱਤਾ ਜਾਵੇ, ਉਹ ਜਿਹੜੀਆਂ ਜਾਇਦਾਦਾਂ ਨੇ ਬਰਬਾਦ ਨਾ ਹੋਈ ਜਾਣ ਐਵੇਂ। ਇਸੇ ਤਰ੍ਹਾਂ ਤੁਸੀਂ ਸ਼ਾਮਲਾਟ ਜ਼ਮੀਨਾਂ ਤੇ ਨਜਾਇਜ਼ ਕਬਜ਼ੇ ਛੁਡਾਉਣ ਦੀ ਸ਼ੁਰੂਆਤ ਕੀਤੀ ਸੀ, ਲਗਭਗ ਸਾਲ ਡੇਢ ਸਾਲ ਪਹਿਲਾਂ ਦੀ ਗੱਲ ਹੈ, ਪਰ ਅੱਜ ਉਹਦਾ ਨਾਮੋ ਨਿਸ਼ਾਨ ਨਹੀਂ ਲੱਭਦਾ ਕਿ ਉਹ ਸ਼ਾਮਲਾਟ ਜ਼ਮੀਨਾਂ ਦਾ ਕੀ ਬਣਿਆ। ਮੇਰੀ ਉਮਰ ਬਹੁਤ ਹੈ, ਮੈਂ 1956 ਤੋਂ ਇਹ ਸਾਰਾ ਕੁਝ ਜਦੋਂ ਮੁਰੱਬੇਬੰਦੀ ਹੋਈ ਹੈ 1956 ਚ, ਲਗਭਗ 65 ਸਾਲ ਹੋ ਗਏ ਨੇ ਮੁਰੱਬੇਬੰਦੀ ਹੋਈ ਨੂੰ। ਉਦੋਂ ਦੇ ਸਮੇਂ 'ਚ ਜਿਹੜੇ ਚਤਰ ਚਲਾਕ ਲੋਕ ਸੀ ਪਿੰਡਾਂ ਦੇ, ਉਹ ਤਹਿਸੀਲਦਾਰ ਨੂੰ ਕੁਝ ਖਵਾ ਪਿਆ ਕੇ, ਕੁਝ ਪਟਵਾਰੀਆਂ ਨੂੰ, ਕਾਨੂੰਗੋਆਂ ਨੂੰ ਖਵਾ ਪਿਆ ਕੇ ਤੇ ਉਹਨਾਂ ਤੋਂ ਨਿਸ਼ਾਨਦੇਹੀ ਕਰਵਾ ਲਈ ਕਿ ਪਿੰਡ ਦੇ ਵਿੱਚ ਤੁਹਾਡੇ ਸ਼ਾਮਲਾਟ ਜ਼ਮੀਨ ਇਹਨਾਂ ਇਹਨਾਂ ਥਾਵਾਂ ਤੇ ਆ ਪਈ ਹੈ, ਉਹਨਾਂ ਨੂੰ ਨਾਲ ਲਿਜਾ ਕੇ ਨਿਸ਼ਾਨੀਆਂ ਲਗਵਾ ਦੇਣੀਆਂ। ਆਮ ਲੋਕਾਂ ਨੂੰ ਤਾਂ ਪਤਾ ਹੀ ਨਹੀਂ ਸੀ, ਉਹਨਾਂ ਨੂੰ ਤਾਂ ਇਹੋ ਹੀ ਕਹਿੰਦੇ ਸੀ ਕਿ ਇਹ ਜ਼ਮੀਨ ਇਹਨਾਂ ਨੂੰ ਅਲਾਟ ਹੋ ਗਈ ਹੈ ਤੇ ਉਹਦੀ ਫਰਦ ਕਢਾਉਣੀ ਤੇ ਇੰਤਕਾਲ ਕਢਾਉਣਾ ਤਾਂ ਇਹ ਤਾਂ ਬਹੁਤ ਬਾਅਦ ਦੀਆਂ ਗੱਲਾਂ ਨੇ, ਉਦੋਂ ਤਾਂ ਇਹਨਾਂ ਗੱਲਾਂ ਦਾ ਪਤਾ ਹੀ ਨਹੀਂ ਸੀ ਮੁਰੱਬੇਬੰਦੀ ਵੇਲੇ ਤਾਂ। ਖੈਰ, ਤੇ ਉਹ ਜ਼ਮੀਨਾਂ ਜਿਹੜੀਆਂ ਸ਼ਾਮਲਾਟ ਸੀ, ਪਿੰਡ ਦੇ ਵਿਕਾਸ ਵਾਲੇ ਕੰਮਾਂ ਤੇ ਲਾਈਆਂ ਜਾਣੀ ਚਾਹੀਦੀ ਸੀ ਉਹਨਾਂ ਦੀ ਇਨਕਮ, ਉਹ ਜ਼ਮੀਨਾਂ ਕੁਛ ਚਤਰ ਚਲਾਕ ਰੱਜੇ ਪੁੱਜੇ ਲੋਕ ਜਿਨ੍ਹਾਂ ਦੀ ਸਰਕਾਰੇ ਦਰਬਾਰੇ ਪਹੁੰਚ ਸੀ, ਉਹਨਾਂ ਨੇ ਮੁਲਾਜ਼ਮਾਂ ਨਾਲ, ਤਹਿਸੀਲਦਾਰਾਂ ਨਾਲ ਮਿਲ ਕੇ ਉਹ ਸ਼ਾਮਲਾਟ ਜ਼ਮੀਨਾਂ ਤੇ ਕਬਜ਼ਾ ਕਰ ਲਿਆ। 65 ਸਾਲਾਂ ਤੋਂ ਉਹਨਾਂ ਦਾ ਹੀ ਕਬਜ਼ਾ ਚੱਲਿਆ ਆ ਰਿਹਾ ਸੀ। ਤੇ ਹੁਣ ਜ਼ਮੀਨਾਂ ਤਾਂ ਜੇ ਤੁਸੀਂ ਦੁਬਾਰਾ ਮੁਹਿੰਮ ਚਲਾਈ ਮਾਨ ਜੀ, ਤਾਂ ਜ਼ਮੀਨਾਂ ਤਾਂ ਭਾਵੇਂ ਵਾਪਸ ਲੈ ਲਵੋ, ਪਰ ਜਿਹੜਾ 65 ਸਾਲ ਦਾ ਉਹਦੀ ਇਨਕਮ ਸੀ, ਅਰਬਾਂ ਖਰਬਾਂ ਰੁਪਈਆ ਜਿਹੜਾ ਬਣਦਾ, ਉਹ ਕੌਣ ਲਊਗਾ ਉਹਨਾਂ ਤੋਂ? ਉਹਨਾਂ ਨੂੰ ਭਾਰੀ ਜੁਰਮਾਨੇ ਲੱਗਣੇ ਚਾਹੀਦੇ ਨੇ। ਇੰਨੇ ਸਾਲਾਂ ਦੀ ਔਸਤ ਇਨਕਮ ਉਹਨਾਂ ਤੋਂ ਵਾਪਸ ਲੈਣੀ ਚਾਹੀਦੀ ਹੈ, ਪਰ ਇਹ ਸ਼ਾਇਦ ਤੁਸੀਂ ਨਹੀਂ ਕਰ ਸਕੋਗੇ। ਮੈਂ ਆਪਣੇ ਪਿੰਡ 'ਚ ਵੀ ਸਾਰਾ ਕੁਝ ਦੇਖ ਚੁੱਕਿਆ। ਉਦੋਂ ਲੋਕ ਇੰਨੇ ਭੋਲੇ ਸੀ, ਸਾਡੇ ਆਪਣੇ ਖੇਤ ਦੇ ਨਾਲ ਲੱਗਵੇਂ 10 ਕਿੱਲੇ ਸ਼ਾਮਲਾਟ ਦੇ ਪਏ ਸੀ, ਪਰ ਉੱਥੇ ਫਸਲ ਨਹੀਂ ਸੀ ਹੁੰਦੀ, ਉਹ ਕੱਲਰ ਦਾ ਥਾਂ ਸੀ। ਕਈਆਂ ਨੇ ਆਖਿਆ ਸਾਡੇ ਪਰਿਵਾਰ ਨੂੰ, ਬਾਪੂ ਜੀ ਨੂੰ, ਚਾਚਿਆਂ ਨੂੰ ਕਿ ਤੁਸੀਂ ਇਹ ਜ਼ਮੀਨ ਤੇ ਕਬਜ਼ਾ ਕਰ ਲਓ। ਉਹ ਕਹਿਣ ਲੱਗੇ ਇਹ ਤਾਂ ਕੱਲਰ ਤਾਂ ਹੈ, ਇਹਦੇ 'ਚ ਕੀ ਹੁੰਦਾ? ਤੇ ਸਾਡੇ ਵਾਲਿਆਂ ਨੇ ਨਾਲ ਲੱਗਮੀ ਤੇ ਡਰਦੇ ਮਾਰਿਆਂ ਨੇ ਉਹ ਜ਼ਮੀਨ ਤੇ ਕਬਜ਼ਾ ਨਾ ਕੀਤਾ, ਪਰ ਜਿਹੜੇ ਚਤਰ ਚਲਾਕ ਲੋਕ ਸੀ ਉਹਨਾਂ ਨੇ ਕਬਜ਼ਾ ਕਰ ਲਿਆ। ਹੌਲੀ ਹੌਲੀ ਉਹ 'ਚ ਫਸਲਾਂ ਹੋਣ ਲੱਗ ਪਈਆਂ ਤੇ ਉਹ ਜ਼ਮੀਨ ਵੀ ਆਮ ਜ਼ਮੀਨ ਕੀ ਬਣ ਗਈ। ਇਸੇ ਤਰ੍ਹਾਂ ਸਾਰੇ ਪੰਜਾਬ ਦੇ ਵਿੱਚ ਅਰਬਾਂ ਖਰਬਾਂ ਦੀ ਜ਼ਮੀਨ ਬਹੁਤ ਵੱਡੇ ਪੈਮਾਨੇ ਤੇ ਨਜਾਇਜ਼ ਢੰਗ ਦੇ ਨਾਲ ਲੋਕਾਂ ਦੇ ਕਬਜ਼ੇ ਵਿੱਚ ਹੈ। ਉਹਨਾਂ ਨੂੰ ਛਡਾਉਣ ਦਾ ਤੁਸੀਂ ਕਦੋਂ ਕੋਈ ਪ੍ਰਬੰਧ ਕਰੋਗੇ? 4 ਦਿਨ ਬਿਆਨ ਦਿੱਤੇ, ਹਲਾ ਹਲਾ ਕੀਤੀ ਤੇ ਮੁੜ ਕੇ ਗੱਲ ਆਈ ਗਈ ਹੋਗੀ। ਹੋਰ ਮੁੱਦੇ ਭੜਕਾਉਣੇ ਸ਼ੁਰੂ ਕਰ ਦਿੱਤੇ, ਪਰ ਜ਼ਮੀਨ ਸ਼ਾਮਲਾਟ ਵਾਲੀ ਵਾਪਸ ਲੈਣੀ ਹੈ, ਉਹ ਗੱਲ ਸਾਰੀ ਧਰੀ ਧਰਾਈ ਰਹਿ ਗਈ। ਇਸੇ ਤਰ੍ਹਾਂ ਪੁਲਿਸ ਥਾਣਿਆਂ ਵਿੱਚ ਜਦੋਂ ਜਾ ਕੇ ਵੇਖੀਦਾ, ਉੱਥੇ ਖੜਨ ਨੂੰ ਥਾਂ ਨਹੀਂ ਲੱਭਦੀ। ਕਿਉਂ? ਕਿਉਂਕਿ ਜਿਹੜੀਆਂ ਗੱਡੀਆਂ ਦੇ ਉੱਤੇ ਕੋਈ ਐਕਸੀਡੈਂਟ ਹੁੰਦਾ, ਕੋਈ ਹੋਰ ਕੇਸ ਬਣਦਾ, ਤਾਂ ਉਹਨਾਂ ਨੂੰ ਪੁਲਿਸ ਵਾਲੇ ਆਪਣੀ ਕਸਟਡੀ ਦੇ ਵਿੱਚ ਲੈ ਕੇ ਪੁਲਿਸ ਵੱਲੋਂ ਥਾਣੇ ਦੇ ਜਿਹੜਾ ਅਧੀਨ ਪੈਂਦਾ ਇਲਾਕਾ ਥਾਂ ਹੈ, ਵਿਹੜਾ ਹੈ, ਉਹ ਗਰਾਊਂਡ ਹੈ, ਉਹਦੇ ਵਿੱਚੋਂ ਗੱਡੀਆਂ ਲਿਆ ਕੇ ਖੜੀਆਂ ਕਰਨ ਦੇ ਨੇ, ਭਾਵੇਂ ਟੁੱਟੀ ਫੁੱਟੀ ਹੈ ਤੇ ਭਾਵੇਂ ਸਬੂਤੀ ਹੈ। ਤੇ ਉਸ ਤੋਂ ਬਾਅਦ ਇੱਕ ਤਾਂ ਮੁਕੱਦਮਿਆਂ ਦਾ ਇੰਨਾ ਲੰਮਾ ਚੱਕਰ ਹੈ, ਉਹ ਮੁਕੱਦਮੇ ਭੁਗਤਦਾ ਹੀ ਉਹਦਾ ਮਾਲਕ ਉਹ ਬੁੱਢੇ ਬੁੱਢੇ ਹਾਲਾਤ 'ਚ ਪਹੁੰਚ ਜਾਂਦਾ ਹੈ। ਦੂਜਾ, ਉਹ ਇੰਨਾ ਹਾਲਤ ਮਾੜੀ ਹੋ ਜਾਂਦੀ ਆ ਉਹਨਾਂ ਗੱਡੀਆਂ ਦੀ, ਖੜੇ ਖੜੋਤੇ ਉਹ ਗਲ ਸੜ ਜਾਂਦੀਆਂ ਨੇ ਤੇ ਫਿਰ ਥਾਣਿਆਂ ਦੇ ਵਿੱਚ ਇੰਨੀ ਭੀੜ ਹੋ ਜਾਂਦੀ ਹੈ ਗੱਡੀਆਂ ਦੇ ਕਾਰਨ ਕਿ ਖਲੋਣ ਬਹਿਣ ਨੂੰ ਵੀ ਥਾਂ ਨਹੀਂ ਰਹਿੰਦੀ। ਜੇ ਕੋਈ ਪ੍ਰਬੰਧ ਕਰ ਸਕੋ, ਕੋਈ ਸਮਾਂ ਸੀਮਾ ਨਿਸ਼ਚਿਤ ਕਰਕੇ ਕਿ 1 ਸਾਲ ਦੇ ਅੰਦਰ ਅੰਦਰ ਇਹਦਾ ਜੇ ਫੈਸਲਾ ਨਹੀਂ ਹੁੰਦਾ, ਤੁਸੀਂ ਗੱਡੀ ਭਾਈ ਵਾਪਸ ਨਹੀਂ ਲਿਜਾ ਸਕਦੇ, ਤਾਂ ਫਿਰ ਇਹਦੀ ਨਿਲਾਮੀ ਕਰ ਦਿੱਤੀ ਜਾਵੇਗੀ ਤੇ ਜਿੰਨੇ ਕੁ ਕਬਾੜਖਾਨੇ 'ਚ ਭਾਵੇਂ ਚਾਰ ਪੈਸੇ ਵੱਟਦੇ ਨੇ, ਅਸੀਂ ਇਹਨੂੰ ਵੇਚ ਦਿਆਂਗੇ, ਇੱਥੇ ਅਸੀਂ ਭੀੜ ਨਹੀਂ ਲਾਉਣੀ। ਤੇ ਪੁਲਿਸ ਵਾਲਿਆਂ ਤੇ ਵੀ ਇਹ ਸਖਤ ਕਾਨੂੰਨ ਬਣਾਏ ਜਾਣ ਕਿ ਉਹ ਵੀ ਜਾਣਬੁੱਝ ਕੇ ਲੋਕਾਂ ਨੂੰ ਪਰੇਸ਼ਾਨ ਨਾ ਕਰਨ। ਜੇ ਕੋਈ ਥੋੜਾ ਬਹੁਤ ਜੁਰਮਾਨਾ ਲਾ ਕੇ ਗੱਡੀ ਵਾਪਸ ਦਿੱਤੀ ਜਾ ਸਕਦੀ ਹੈ ਤੇ ਉਹ ਦੇ ਦੇਣੀ ਚਾਹੀਦੀ ਹੈ। ਤੋ ਇਸ ਤਰ੍ਹਾਂ ਵੀ ਤੁਸੀਂ ਧਿਆਨ ਦਿਓ ਕਿ ਬੇਅੰਤ ਗੱਡੀਆਂ ਜਿਹੜੀਆਂ ਉੱਥੇ ਖੜੀਆਂ ਨੇ, ਗਲ ਰਹੀਆਂ ਨੇ ਥਾਣਿਆਂ ਦੇ ਵਿੱਚ, ਇਹ ਸਾਰੇ ਪੰਜਾਬ ਦੇ ਵਿੱਚ ਇਸੇ ਤਰ੍ਹਾਂ ਹੀ ਹੈ, ਤੇ ਉਹਨਾਂ ਤੋਂ ਅਰਬਾਂ ਖਰਬਾਂ ਰੁਪਈਆ ਵੀ ਸਰਕਾਰੀ ਖਜ਼ਾਨੇ 'ਚ ਆ ਸਕਦਾ ਹੈ। ਪੁਲਿਸ ਸਟੇਸ਼ਨ ਵਿਹਲੇ ਹੋ ਸਕਦੇ ਨੇ, ਉੱਥੇ ਬਾਗ ਬਗੀਚੇ ਲੱਗ ਸਕਦੇ ਨੇ, ਫੁੱਲ ਲੱਗ ਸਕਦੇ ਨੇ, ਉੱਥੇ ਨੌਜਵਾਨਾਂ ਦੇ ਖੇਡਣ ਨੂੰ ਗਰਾਊਂਡ ਬਣ ਸਕਦੇ ਨੇ, ਪਰ ਗੱਡੀਆਂ ਦੀ ਕਬਾੜਖਾਨੇ ਨਾਲ ਸਾਰੇ ਥਾਣੇ ਭਰੇ ਪਏ ਨੇ। ਤੇ ਇਸ ਤੋਂ ਇਲਾਵਾ ਹੋਰ ਵੀ ਬਹੁਤ ਕੁਝ ਜਿਹੜਾ ਜ਼ਬਤ ਕੀਤਾ ਜਾਂਦਾ ਹੈ ਪੁਲਿਸ ਵੱਲੋਂ, ਉਹ ਵੀ ਉੱਥੇ ਪਿਆ ਗਲ ਸੜ ਜਾਂਦਾ ਹੈ ਤੇ ਮਾਲਕ ਵਿਲਕਦੇ ਤੜਫਦੇ ਰਹਿ ਜਾਂਦੇ ਨੇ, ਉਹ ਸਮਾਨ ਵੀ ਵਾਪਸ ਨਹੀਂ ਦਿੱਤਾ ਜਾਂਦਾ। ਇੱਥੋਂ ਤੱਕ ਮੈਂ ਪੜ੍ਹ ਚੁੱਕਿਆ ਤੇ ਬਹੁਤ ਕੁਝ ਸੁਣ ਚੁੱਕਿਆ, ਬਹੁਤ ਸਾਰੇ ਨਸ਼ੇ ਜਿਹੜੇ ਕਿ ਸਮਗਲਰਾਂ ਤੋਂ ਖੋਹਣਿਆਂ ਦੇ ਵਿੱਚ ਪਏ ਆ ਸਕਦਾ ਹੈ। ਇਸੇ ਤਰ੍ਹਾਂ ਹੋਰ ਇਹੋ ਜਿਹੇ ਹਾਲਾਤ ਨੇ ਕਿ ਨਹਿਰੀ ਪਾਣੀ ਬਾਰੇ ਇੱਕ ਗੱਲ ਮੈਂ ਤੁਹਾਡੇ ਨਾਲ ਸਾਂਝੀ ਕਰਨ ਲੱਗਿਆ। ਪਹਿਲੀ ਗੱਲ ਤਾਂ ਅੱਜ ਭਾਖੜਾ ਦੇ ਵਿੱਚ ਤਾਂ ਪਾਣੀ ਜ਼ਰੂਰ ਚੱਲ ਰਿਹਾ ਹੈ, ਬਾਕੀ ਪੰਜਾਬ ਦੀਆਂ ਸਾਰੀਆਂ ਨਹਿਰਾਂ ਤਕਰੀਬਨ ਸੁੱਕੀਆਂ ਪਈਆਂ ਨੇ, ਕਿਸੇ ਨਹਿਰ ਦੇ ਵਿੱਚ ਪਾਣੀ ਨਹੀਂ ਹੈ। ਤੇ ਫਿਰ ਪਹਿਲੀ ਗੱਲ ਤਾਂ ਇਹ ਕਿ ਉਹਨਾਂ ਨਹਿਰਾਂ ਦੀ ਕਦੇ ਸਫਾਈ ਹੀ ਨਹੀਂ ਕੀਤੀ ਜਾਂਦੀ, ਉਹਦੇ ਵਿੱਚ 5-5 7-7 ਫੁੱਟ ਘਾਹ ਉੱਗਿਆ ਹੁੰਦਾ ਹੈ, ਵਿੱਚ ਮਿੱਟੀ ਦੇ ਢੇਰ ਲੱਗੇ ਪਏ ਨੇ, ਇੱਟਾਂ ਪੱਥਰ ਪਏ ਨੇ, ਕੂੜਾ ਕਰਕਟ ਪਿਆ। ਕਦੀ ਉਹਨਾਂ ਨਹਿਰਾਂ ਨੂੰ ਸਾਫ਼ ਕਰਾਉਣ ਦਾ ਪ੍ਰਬੰਧ ਵੀ ਕਰ ਲਿਆ ਕਰੋ। ਪਰ ਤੁਸੀਂ ਤਾਂ ਸੋਚਦੇ ਹੋ ਵੀ ਸਾਫ਼ ਕਾਹਨੂੰ ਕਰਾਉਣੀਆਂ ਨੇ ਜਦੋਂ ਪਾਣੀ ਨਹੀਂ ਛੱਡਣਾ ਇਹਦੇ ਵਿੱਚ। ਇਹ ਮਾਨ ਜੀ ਧਿਆਨ ਰਵੇ ਇਸ ਗੱਲ ਦਾ, ਪੰਜਾਬ ਦੇ ਵਿੱਚ ਦਰਿਆ ਬਹੁਤ ਨੇ, ਦਰਿਆਵਾਂ ਦਾ ਪਾਣੀ ਰੋਕ ਕੇ ਨਹਿਰਾਂ 'ਚ ਪਾਣੀ ਪਾਇਆ ਜਾ ਸਕਦਾ ਹੈ। ਭਾਖੜਾ ਦਾ ਪਾਣੀ ਵੀ ਸਾਡੀਆਂ ਨਹਿਰਾਂ 'ਚ ਆਉਂਦਾ, ਆ ਸਕਦਾ ਹੈ, ਤੇ ਰੋਪੜ ਵਾਲੀ ਸਰਹੰਦ ਨਹਿਰ ਜਿਹਨੂੰ ਕਹਿੰਦੇ ਨੇ, ਉਹਦਾ ਪਾਣੀ ਵੀ ਸਾਡੀਆਂ ਨਹਿਰਾਂ 'ਚ ਆਉਂਦਾ ਹੈ। ਪਰ ਉਹ ਪਾਣੀ ਆਵੇ ਕਿੱਥੋਂ? ਉਹ ਤਾਂ ਸਾਰਾ ਨਹਿਰਾਂ ਹੀ ਬੰਦ ਹੋਈਆਂ ਪਈਆਂ ਨੇ, ਸਫਾਈ ਹੀ ਨਹੀਂ ਕੀਤੀ ਜਾਂਦੀ। ਇਹ ਧਿਆਨ 'ਚ ਰਵੇ, ਜੇ ਕਿਤੇ ਨਹਿਰਾਂ ਭਰ ਕੇ ਚੱਲਣ, ਪਾਣੀ ਆਵੇ ਨਹਿਰਾਂ ਦੇ ਵਿੱਚ, ਤਾਂ ਟਿਊਬਵੈੱਲ ਚਲਾਉਣ ਦੀ ਫਿਰ ਪੰਜਾਬ ਦੇ ਵਿੱਚ ਲੋੜ ਹੀ ਨਾ ਰਹੇ। ਜਿਹੜੀ ਟਿਊਬਵੈੱਲਾਂ ਤੇ ਮੁਫਤ ਵਿੱਚ ਬਿਜਲੀ ਖਰਚ ਹੋ ਰਹੀ ਹੈ, ਕਿਸਾਨਾਂ ਨੂੰ ਮੁਫਤ ਬਿਜਲੀ ਦਿੱਤੀ ਹੋਈ ਹੈ, ਉਹ ਸਾਰੀ ਬਿਜਲੀ ਵੀ ਬਚ ਜਾਵੇ, ਉਹ ਕਾਰਖਾਨਿਆਂ, ਫੈਕਟਰੀਆਂ ਅਤੇ ਘਰਾਂ 'ਚ ਕੰਮ ਆਵੇ ਤੇ ਖੇਤਾਂ ਦੇ ਵਿੱਚ ਨਹਿਰਾਂ ਦਾ ਪਾਣੀ ਜਾਵੇ, ਤੇ ਨਾਲੇ ਇਹ ਪਾਣੀ ਬੋਰ ਦੇ ਪਾਣੀ ਨਾਲੋਂ ਫਸਲਾਂ ਵਾਸਤੇ ਜ਼ਿਆਦਾ ਚੰਗਾ ਹੈ। ਇੱਧਰ ਵੀ ਕਦੀ ਧਿਆਨ ਦਿਓਗੇ ਕਿ ਨਹਿਰਾਂ ਦੀ ਸਫਾਈ ਕਰਕੇ ਇਹਨਾਂ 'ਚ ਪਾਣੀ ਛੱਡਿਆ ਜਾਵੇ। ਇਸੇ ਤਰ੍ਹਾਂ ਪੁਲਿਸ ਮੁਲਾਜ਼ਮਾਂ ਦੀ ਬਹੁਤ ਘਾਟ ਹੈ ਤੇ ਜਦੋਂ ਵੀ ਦੇਖੀਦਾ ਚੌਂਕਾਂ 'ਚ ਜਾਂ ਹੋਰ ਲੋੜ ਵੇਲੇ ਜਿੱਥੇ ਕੋਈ ਐਕਸੀਡੈਂਟ ਹੁੰਦਾ, ਜਿੱਥੇ ਕੋਈ ਮਾਰਕਾਟ ਹੁੰਦੀ ਹੈ, ਪੁਲਿਸ ਵਾਲੇ ਕਿੰਨਾ ਕਿੰਨਾ ਸਮਾਂ ਉੱਥੇ ਆਉਂਦੇ ਨਹੀਂ, ਲੱਭਦੇ ਹੀ ਨਹੀਂ। ਫੋਨ ਕਰ ਕਰਕੇ ਹੰਭ ਜਾਈਦਾ। ਕਾਰਨ ਬਹੁਤਾ ਫਿਰ ਇਹ ਦੱਸਦੇ ਨੇ ਕਿ ਜੀ ਮੁਲਾਜ਼ਮ ਘੱਟ ਨੇ, ਤੇ ਜਿਹੜੇ ਫਿਰ ਹੈਗੇ ਨੇ ਮੁਲਾਜ਼ਮ, ਉਹਨਾਂ ਦੀਆਂ ਡਿਊਟੀਆਂ ਮੰਤਰੀਆਂ ਨਾਲ, ਮੰਤਰੀਆਂ ਦੇ ਪਰਿਵਾਰਾਂ ਦੀ ਰਾਖੀ ਵਾਸਤੇ ਵੱਡੇ ਅਫਸਰਾਂ ਨਾਲ ਕਿੰਨੇ ਸਾਰੇ ਪੁਲਿਸ ਮੁਲਾਜ਼ਮ ਇਸੇ ਤਰ੍ਹਾਂ ਤੁਰੇ ਫਿਰਦੇ ਨੇ। ਤੇ ਹੋਰ ਜਿਹੜੇ ਆਪਣੇ ਆਪ ਨੂੰ ਵਿਸ਼ੇਸ਼ ਅਖਵਾਉਂਦੇ ਨੇ ਬੰਦੇ, VIP, ਉਹਨਾਂ ਦੇ ਨਾਲ ਸਿਕਿਉਰਿਟੀ ਗਾਰਡ ਲੱਗੇ ਹੋਏ ਨੇ ਤੇ ਆਮ ਲੋਕਾਂ ਦੀ ਰਾਖੀ ਵਾਸਤੇ ਤਾਂ ਲੱਭਦੇ ਹੀ ਨਹੀਂ ਹਨ, ਤੇ ਨਾਲੇ ਉਹਨਾਂ ਦੀ ਗਿਣਤੀ ਵੀ ਬਹੁਤ ਘੱਟ ਹੈ। ਕਦੀ ਇਸ ਪਾਸੇ ਵੀ ਧਿਆਨ ਦੇ ਦਿਓ ਕਿ ਜੇ ਕੋਈ ਮੁਸ਼ਕਲ ਆਉਂਦੀ ਹੈ, ਪੁਲਿਸ ਵਾਲੇ ਝਟਪਟ ਤਾਂ ਉੱਥੇ ਪਹੁੰਚ ਜਾਣ। ਫਿਰ ਇਸੇ ਤਰ੍ਹਾਂ ਸ਼ਹਿਰਾਂ ਵਿੱਚ ਬਹੁਤ ਭੀੜ ਭੜੱਕਾ ਹੈ, ਥਾਂ ਥਾਂ ਤੇ ਜਾਮ ਲੱਗਦੇ ਨੇ। ਕੋਈ ਕਾਰ ਪਾਰਕਿੰਗ ਦਾ ਪ੍ਰਬੰਧ ਵੱਡੇ ਸ਼ਹਿਰਾਂ 'ਚ ਵੀ ਨਹੀਂ ਹੈ। ਬਹੁਤ ਪਹਿਲਾਂ ਲੁਧਿਆਣੇ ਤਾਂ ਇੱਕ ਕਾਰ ਪਾਰਕਿੰਗ ਬਣਿਆ ਸੀ, ਉਹਦੀ ਹਾਲਤ ਵੀ ਬਹੁਤ ਹਾਸੋਹੀਣੀ ਬਣੀ ਹੋਈ ਹੈ। ਸਾਰੇ ਸ਼ਹਿਰਾਂ ਦੇ ਵਿੱਚ ਕਾਰ ਪਾਰਕਿੰਗ, ਸਕੂਟਰ ਪਾਰਕਿੰਗ, ਇਹ ਸਾਰੀਆਂ ਚੀਜ਼ਾਂ ਵੀ ਜੇ ਬਣ ਜਾਣ, ਨਾਲੇ ਤਾਂ ਜਿਹੜਾ ਇੱਥੇ ਭੀੜ ਭੜੱਕਾ ਹੈ ਉਹਦੇ ਤੋਂ ਲੋਕਾਂ ਨੂੰ ਸੁੱਖ ਸਹੂਲਤ ਮਿਲੇ, ਆਰਾਮ ਨਾਲ ਲਾਂਘਾ ਹੋ ਜਾਵੇ, ਤੇ ਨਾਲੇ ਬਹੁਤ ਸਾਰੇ ਮੁਲਾਜ਼ਮ ਉੱਥੇ ਨੌਕਰੀ ਤੇ ਰੱਖੇ ਜਾਣ। ਜਿਹੜਾ ਥੋੜਾ ਜਿਹਾ ਉਹਨਾਂ ਨੂੰ ਟਿਕਟ ਲਾਇਆ ਜਾਵੇ ਗੱਡੀਆਂ ਵਾਲਿਆਂ ਨੂੰ, ਉਹਦੇ ਨਾਲ ਉਹਨਾਂ ਦੀ ਤਨਖਾਹ ਮਿਲਦੀ ਰਵੇ ਤੇ ਬਹੁਤ ਸਾਰਾ ਸੁਧਾਰ ਇਸ ਤਰ੍ਹਾਂ ਵੀ ਹੋ ਸਕਦਾ ਹੈ। ਫਿਰ ਅੱਗੇ ਪਟਿਆਲੇ ਨਵਾਂ ਬੱਸ ਅੱਡਾ ਬਣਿਆ ਹੈ, ਇਹਦਾ ਫਾਇਦਾ ਘੱਟ ਹੋ ਰਿਹਾ ਹੈ ਪਰ ਨੁਕਸਾਨ ਬਹੁਤ ਹੋ ਰਿਹਾ ਹੈ। ਬੜੇ ਲੰਮੇ ਸਮੇਂ ਤੋਂ ਬਾਅਦ ਆਬਾਦੀ ਤੋਂ ਥੋੜਾ ਜਿਹਾ ਹਟਵਾਂ ਇਹ ਅੱਡਾ ਆ ਗਿਆ ਸੀ, ਪਰ ਇੱਥੇ ਵੀ ਉਸੇ ਤਰ੍ਹਾਂ ਭੀੜ ਭੜੱਕਾ ਜਮਘੱਟਾ ਹੋ ਗਿਆ। ਸਾਰੇ ਦੇ ਸਾਰੇ ਆਟੋ ਰਿਕਸ਼ਾ ਅਤੇ ਹੋਰ ਜਿਹੜੀਆਂ ਗੱਡੀਆਂ ਮੋਟਰਾਂ ਨੇ, ਉਹ ਮੇਨ ਸੜਕ ਦੇ ਉੱਤੇ ਬੱਸ ਅੱਡੇ ਦੇ ਗੇਟਾਂ ਦੇ ਸਾਹਮਣੇ ਸਾਰੀਆਂ ਖੜੀਆਂ ਰਹਿੰਦੀਆਂ ਨੇ, ਸਵਾਰੀਆਂ ਨੂੰ ਚੁੱਕਦੇ ਨੇ, ਉਤਾਰਦੇ ਨੇ। ਪਰ ਆਮ ਲੋਕ ਜਿਨ੍ਹਾਂ ਨੇ ਪਟਿਆਲੇ ਤੋਂ ਚੰਡੀਗੜ੍ਹ ਵਾਲੇ ਪਾਸੇ ਜਾਣਾ, ਚੰਡੀਗੜ੍ਹ ਤੋਂ ਪਟਿਆਲੇ ਵਾਲੇ ਪਾਸੇ ਅੰਦਰ ਨੂੰ ਜਾਣਾ, ਉਹ ਸਾਰੇ ਤੜਫਦੇ ਬਿਲਕਦੇ ਧੱਕੇ ਖਾਂਦੇ ਕਿੰਨਾ ਕਿੰਨਾ ਸਮਾਂ ਬਰਬਾਦ ਉੱਥੇ ਹੀ ਕਰਦੇ ਰਹਿੰਦੇ ਨੇ। ਉਹਨਾਂ ਦੇ ਲਾਂਘੇ ਵੀ ਬੰਦ ਹੋ ਜਾਂਦੇ ਨੇ, ਉੱਥੇ ਜਾਮ ਲੱਗੇ ਹੁੰਦੇ ਨੇ। ਕਾਸ਼ ਕਿ ਇਹਦਾ ਬੱਸ ਅੱਡੇ ਦਾ ਉਦਘਾਟਨ ਕਰਨ ਤੋਂ ਪਹਿਲਾਂ ਕੋਈ ਇੱਥੋਂ ਦੀ ਅੱਗੇ ਲੰਘਣ ਵਾਲੇ ਲੋਕਾਂ ਵਾਸਤੇ ਬਾਈਪਾਸ ਬਣਾ ਦਿੱਤਾ ਜਾਂਦਾ, ਤਾਂ ਕਿ ਉਹਨਾਂ ਨੂੰ ਬੱਸ ਅੱਡੇ ਦੀ ਭੀੜ ਦੇ ਵਿੱਚ ਆ ਕੇ ਹੋਰ ਭੀੜ ਪੈਦਾ ਨਾ ਕਰਨੀ ਪਵੇ, ਜਾਂ ਕੋਈ ਓਵਰ ਬ੍ਰਿਜ ਬਣਾ ਦਿੱਤਾ ਜਾਂਦਾ। ਇਹ ਸੜਕ ਬਹੁਤ ਚੌੜੀ ਹੈ, ਆਲੇ ਦੁਆਲੇ ਅਜੇ ਵੀ ਜਗ੍ਹਾ ਖਾਲੀ ਪਈ ਹੈ, ਇੱਥੇ ਸਾਰਾ ਕੁਝ ਅਜੇ ਵੀ ਹੋ ਸਕਦਾ ਹੈ। ਮੁੱਖ ਮੰਤਰੀ ਸਾਹਿਬ ਜੀ, ਕਿਰਪਾ ਕਰਕੇ ਇਹਨਾਂ ਗੱਲਾਂ ਵੱਲ ਵੀ ਧਿਆਨ ਦੇ ਦਿਓ। ਤੁਹਾਨੂੰ ਲੋਕੀ ਯਾਦ ਕਰਨਗੇ ਜੇ ਥੋੜੇ ਜਿਹੇ ਕੰਮ ਵੀ ਚੰਗੇ ਚੰਗੇ ਤੁਸੀਂ ਕਰ ਦਿੱਤੇ। ਇੱਥੇ ਇਹ ਵੀ ਤੁਹਾਨੂੰ ਧਿਆਨ 'ਚ ਰੱਖਣਾ ਚਾਹੀਦਾ ਕਿ ਆਟੋ ਵਾਲਿਆਂ ਵਾਸਤੇ ਅਤੇ ਕਾਰਾਂ ਵਗੈਰਾ ਗੱਡੀਆਂ ਵਾਲਿਆਂ ਵਾਸਤੇ ਕੋਈ ਅਲੱਗ ਜਗ੍ਹਾ ਨਿਸ਼ਚਿਤ ਕਰ ਦਿਓ ਕਿ ਉਸੇ ਥਾਂ ਤੇ ਉਹ ਸਵਾਰੀਆਂ ਨੂੰ ਉਤਾਰਨ, ਉਸੇ ਥਾਂ ਤੇ ਚੁੱਕਣ, ਤੇ ਸਵਾਰੀਆਂ ਜਿਨ੍ਹਾਂ ਨੇ ਸੜਕ ਦੇ ਆਰ-ਪਾਰ ਹੋਣਾ ਹੁੰਦਾ, ਉੱਥੇ ਹਰ ਵਕਤ ਐਕਸੀਡੈਂਟ ਦਾ ਖਤਰਾ ਬਣਿਆ ਰਹਿੰਦਾ ਹੈ। ਜੇ ਤੁਸੀਂ ਕੋਈ ਬਾਈਪਾਸ ਬਣਾ ਦਿਓ ਜਾਂ ਓਵਰਬ੍ਰਿਜ ਬਣਾ ਦਿਓ, ਐਕਸੀਡੈਂਟ ਦਾ ਵੀ ਖਤਰਾ ਘਟ ਜਾਵੇਗਾ ਅਤੇ ਲੋਕਾਂ ਦਾ ਜਿਹੜਾ ਸਮਾਂ ਵੀ ਬਰਬਾਦ ਨਹੀਂ ਹੋਵੇਗਾ, ਜਾਮ ਵੀ ਨਹੀਂ ਲੱਗਣਗੇ। ਇਹ ਬਹੁਤ ਕੁਝ ਹੈ ਕਰਨ ਵਾਲਾ। ਇਹ ਤਾਂ ਮੈਂ ਮੋਟੀਆਂ-ਮੋਟੀਆਂ ਗੱਲਾਂ ਕੁਝ ਕੁ ਦੱਸੀਆਂ ਨੇ। ਇੱਕ ਗੱਲ ਜਿਹੜੀ ਜ਼ਰੂਰੀ ਰਹਿ ਗਈ ਸੀ, ਉਹ ਇਹ ਹੈ ਕਿ ਜਿੱਥੇ ਤੁਸੀਂ ਨਹਿਰਾਂ ਨੂੰ ਸਾਫ਼ ਕਰਨ ਦੀ ਮੈਂ ਬੇਨਤੀ ਕੀਤੀ ਹੈ, ਨਦੀਆਂ ਨਾਲੇ ਵੀ ਸਾਫ਼ ਕਰਨ ਵਾਲੇ ਪਏ ਨੇ। ਤੁਸੀਂ ਜਿਹੜੀ ਨਜਾਇਜ਼ ਮਿੱਟੀ ਚੁੱਕਣੀ ਤੇ ਜਿਹੜਾ ਰੇਤਾ ਚੁੱਕਣਾ ਦਰਿਆਵਾਂ ਦੇ ਵਿੱਚੋਂ, ਉਹਦੇ ਤੇ ਤਾਂ ਸਖਤੀ ਵਰਤਾਈ ਹੈ, ਤੇ ਜਿਹੜੇ ਨਦੀਆਂ ਨਾਲੇ ਨੇ ਇਹਨਾਂ ਦੇ ਵਿੱਚ ਵੀ ਮਿੱਟੀ ਦੇ ਢੇਰ ਲੱਗੇ ਪਏ ਨੇ। ਸ਼ਹਿਰਾਂ ਦੇ ਨੇੜਿਓਂ ਤਾਂ ਥੋੜਾ ਬਹੁਤਾ ਪਾਣੀ ਲੰਘ ਜਾਂਦਾ, ਉਹ ਨਾਲੇ ਪੱਕੇ ਕਰ ਦਿੱਤੇ ਨੇ, ਸ਼ਹਿਰ ਤੋਂ ਪਾਰ ਜਾ ਕੇ ਉਹ ਸਾਰੇ ਬੰਦ ਹੋਏ ਪਏ ਨੇ। ਜੇ ਤੁਸੀਂ ਉਹਨਾਂ ਨੂੰ ਠੇਕੇ ਤੇ ਦੇ ਦਿਓ ਮਿੱਟੀ ਚੁਕਵਾਉਣ ਵਾਸਤੇ, ਤੇ ਕੁਝ ਨਾ ਕੋਈ ਖਰਚਾ ਸਰਕਾਰ ਵੱਲੋਂ ਉਹ ਉਹਨਾਂ ਤੋਂ ਲੈ ਕੇ ਤੇ ਮਿੱਟੀ ਚੁਕਵਾਈ ਜਾ ਸਕਦੀ ਹੈ, ਤੇ ਨਾਲੇ ਤਾਂ ਨਦੀਆਂ ਨਾਲੇ ਸਾਫ਼ ਹੋ ਜਾਣ ਤੇ ਨਾਲੇ ਉਹ ਉਹਨਾਂ ਦੇ ਜਿੱਥੇ ਲੋੜ ਹੈ ਮਿੱਟੀ ਦੀ ਉਹਦੀ ਵਰਤੋਂ ਹੋ ਜਾਵੇ। ਤੇ ਫਿਰ ਇਹਦੇ ਨਾਲ ਜਿਹੜੇ ਨਦੀਆਂ ਨਾਲੇ ਬੰਦ ਹੋ ਜਾਂਦੇ ਨੇ ਮਿੱਟੀ ਘੱਟੇ ਦੇ ਕਾਰਨ, ਜੇ ਸਫਾਈ ਨਾ ਹੋਵੇ ਤਾਂ ਹੜ੍ਹ ਵਰਗਾ ਇੱਥੇ ਹਾਲਾਤ ਬਣ ਜਾਂਦੇ ਨੇ। ਜਿਵੇਂ ਆ ਪਿਛਲੀ ਵਾਰੀ ਜਦੋਂ ਬਰਸਾਤਾਂ ਹੋਈਆਂ ਨੇ, ਪਟਿਆਲੇ ਦੀ ਨਦੀ ਦੇ ਵਿੱਚ ਇੰਨਾ ਹੜ੍ਹ ਆਇਆ, ਇੰਨਾ ਪਾਣੀ ਰੁਕਿਆ ਤੇ ਕਿੰਨੇ ਲੋਕਾਂ ਦੇ ਘਰ ਪਾਣੀ ਨਾਲ ਭਰ ਗਏ, ਕਿੰਨਾ ਅਰਬਾਂ ਖਰਬਾਂ ਦਾ ਲੋਕਾਂ ਦਾ ਨੁਕਸਾਨ ਹੋ ਗਿਆ, ਤੇ ਗੱਲ ਉੱਥੇ ਦੀ ਉੱਥੇ ਫੇਰ ਰਹਿ ਗਈ, ਕੋਈ ਧਿਆਨ ਨਹੀਂ ਦਿੱਤਾ ਗਿਆ। ਤੁਸੀਂ ਇਸ਼ਤਿਹਾਰਾਂ ਤੇ ਬਹੁਤ ਪੈਸਾ ਖਰਚ ਰਹੇ ਹੋ, ਬਹੁਤ ਪੈਸਾ ਇਸ਼ਤਿਹਾਰਾਂ ਤੇ ਖਰਚ ਰਹੇ ਹੋ। ਕਾਸ਼ ਕਿ ਉਦੋਂ ਅੱਧਾ ਪੈਸਾ ਤੁਸੀਂ ਵਿਕਾਸ ਦੇ ਕੰਮਾਂ ਤੇ ਲਾ ਦਿਓ, ਫਿਰ ਤੁਹਾਨੂੰ ਇਸ਼ਤਿਹਾਰਾਂ ਤੇ ਖਰਚਾ ਨਹੀਂ ਕਰਨਾ ਪਵੇਗਾ, ਸਗੋਂ ਲੋਕੀ ਤੁਹਾਨੂੰ ਯਾਦ ਕਰਨਗੇ ਕਿ ਉਹਨਾਂ ਨੇ ਆਹ ਵਧੀਆ ਕੰਮ ਕੀਤਾ, ਅਸੀਂ ਵੋਟ ਉਹਨਾਂ ਨੂੰ ਇਹ ਪਾਉਣੀ ਹੈ। ਇਸ਼ਤਿਹਾਰ ਤਾਂ 4 ਦਿਨਾਂ 'ਚ ਭੁੱਲ ਜਾਂਦੇ ਨੇ। ਸੁਖਬੀਰ ਬਾਦਲ ਨੇ, ਪ੍ਰਕਾਸ਼ ਸਿੰਘ ਬਾਦਲ ਨੇ ਥਾਂ ਥਾਂ ਤੇ ਵੱਡੇ ਵੱਡੇ ਬੋਰਡ ਲਾਏ ਹੋਏ ਸੀ ਤੁਹਾਡੇ ਆਉਣ ਤੋਂ ਪਹਿਲਾਂ।
ਕਿ ਅਸੀਂ ਤਾਂ ਪੰਜਾਬ ਨੂੰ ਕੈਨੇਡਾ ਬਣਾਤਾ, ਅਸੀਂ ਤੇ ਪੰਜਾਬ ਨੂੰ ਅਮਰੀਕਾ ਬਣਾਤਾ। ਉਹ ਇਸ਼ਤਿਹਾਰਬਾਜ਼ੀ ਨਾਲ ਲੋਕਾਂ ਤੇ ਕੋਈ ਅਸਰ ਨਹੀਂ ਹੋਇਆ, ਉਹਨਾਂ ਨੂੰ ਵੀ ਹਰਾਤਾ, ਫਿਰ ਕਾਂਗਰਸ ਨੂੰ ਵੀ ਹਰਾ ਦਿੱਤਾ। ਕਿਤੇ ਤੁਹਾਡੇ ਨਾਲ ਵੀ ਇਹੋ ਹੀ ਕੁਝ ਨਾ ਹੋ ਜਾਵੇ। ਕਿਰਪਾ ਕਰਕੇ ਕੱਲੇ ਇਸ਼ਤਿਹਾਰ ਨਾ ਲਗਵਾਓ ਥਾਂ ਥਾਂ ਤੇ, ਕੰਮ ਵਧੀਆ ਕਰਕੇ ਵਿਖਾਓ ਤਾਂ ਕਿ ਲੋਕਾਂ ਨੂੰ ਦੁਬਾਰਾ ਦੁਬਾਰਾ ਇਹ ਮੁਸੀਬਤਾਂ ਨਾ ਝੱਲਣੀਆਂ ਪੈਣ, ਜਿਵੇਂ ਕਾਂਗਰਸ ਤੋਂ ਅਤੇ ਅਕਾਲੀਆਂ ਤੋਂ ਬੇਜ਼ਾਰ ਹੋਏ ਸਨ ਲੋਕ, ਕਿਤੇ ਤੁਹਾਤੋਂ ਵੀ ਇਸੇ ਤਰ੍ਹਾਂ ਮੂੰਹ ਨਾ ਮੋੜ ਲੈਣ। ਇਤਨੇ ਕੁ ਬਚਨ ਕਹਿ ਕੇ ਮੈਂ ਸਮਾਪਤੀ ਕਰਦਾ। ਭੁੱਲਾਂ ਚੁੱਕਾਂ ਲਈ ਖਿਮਾ। ਆਸ ਕਰਦਾ ਤੁਸੀਂ ਸਾਰੇ ਜਾਗਰੂਕ ਜਿਹੜੇ ਸਰੋਤੇ ਨੇ, ਉਹ ਵੀ ਆਪਣੀ ਆਵਾਜ਼ ਸਰਕਾਰ ਤੱਕ ਪਹੁੰਚਾਉਣ ਤਾਂ ਕਿ ਪੰਜਾਬ ਦਾ ਭਲਾ ਹੋ ਸਕੇ। ਜਿਹੜੀਆਂ ਕਮੀਆਂ ਪੇਸ਼ੀਆਂ ਨੇ, ਉਹਨੂੰ ਆਉਣ ਵਾਲੇ ਸਮੇਂ 'ਚ ਇਹ ਸਰਕਾਰ ਕਮੀਆਂ ਪੇਸ਼ੀਆਂ ਨੂੰ ਦੂਰ ਕਰ ਸਕੇ ਤੇ ਲੋਕ ਭਲਾਈ ਦੇ ਕੰਮ ਕਰ ਸਕੇ, ਕੇਵਲ ਇਸ਼ਤਿਹਾਰਾਂ ਤੱਕ ਸੀਮਿਤ ਨਾ ਰਹੇ। ਭੁੱਲ ਚੁੱਕ ਲਈ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।